The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
3 ਨਵੰਬਰ 2025 ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ 557, ਕੱਤਕ ਮਹੀਨੇ ਦੀ 17 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ ਅਤੇ ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ Canada ਦੀ, ਜਿੱਥੇ ਕਿ ਭਾਰਤੀ ਵਿਦਿਆਰਥੀਆਂ ਨੂੰ ਵੀਜ਼ਾ ਦੇਣਾ ਬਹੁਤ ਘਟਾ ਦਿੱਤਾ ਗਿਆ ਆ। ਇਸ ਦੇ ਨਾਲ ਹੀ ਗੱਲ ਹੋਊਗੀ ਇੱਕ ਸਿੱਖ ਸਿਪਾਹੀ ਦੀ, ਇੱਕ ਸਿੱਖ ਫੌਜੀ ਦੀ, ਜਿਹਦੀ ਯਾਦ ਦੇ ਵਿੱਚ Canada ਪੋਸਟ ਵੱਲੋਂ ਇੱਕ ਡਾਕ ਟਿਕਟ ਜਾਰੀ ਕੀਤੀ ਗਈ ਹੈ। ਅਮਰੀਕਾ ਦੇ ਵਿੱਚ ਇੱਕ ਨੌਜਵਾਨ ਹਾਦਸੇ ਤੋਂ ਬਾਅਦ ਫੜਿਆ ਗਿਆ ਸੀ, ਜਸ਼ਨਪ੍ਰੀਤ ਸਿੰਘ। ਉਹਦੇ ਤੇ ਦੋਸ਼ ਲਾਏ ਗਏ ਸੀ, ਉਹਨੂੰ ਭੰਡਿਆ ਗਿਆ ਸੀ ਕਿ ਉਹਨੇ ਨਸ਼ਾ ਕੀਤਾ ਹੋਇਆ। ਮਾਪੇ ਕਹਿ ਰਹੇ ਸਨ ਕਿ ਸਾਡੇ ਬੱਚੇ ਨੂੰ ਤੁਸੀਂ ਲੋਕ ਜਿਹੜੇ ਆ ਉਹ ਗਲਤ ਭੰਡ ਰਹੇ ਆ, ਉਹ ਨਸ਼ਾ ਨਹੀਂ ਕਰਦਾ। ਹੁਣ ਇਸ ਮਾਮਲੇ ਵਿੱਚ ਨਵਾਂ ਮੋੜ ਆ ਗਿਆ। ਪ੍ਰਸ਼ਾਸਨ ਵੀ ਇਹ ਕਹਿੰਦਾ ਕਿ ਉਹਨੇ ਨਸ਼ਾ ਨਹੀਂ ਕੀਤਾ। ਅਮਿਤਾਭ ਬੱਚਨ ਨੂੰ ਇੱਕ ਵਾਰੀ ਫਿਰ ਬਰੀ ਕਰਨ ਦੇ ਵਾਸਤੇ ਲੌਬੀ ਸਰਗਰਮ ਹੋ ਗਈ ਹੈ 84 ਦੇ ਮਾਮਲੇ ਵਿੱਚੋਂ। ਅਖੀਰ ਦੇ ਵਿੱਚ ਗੱਲ ਕਰਾਂਗੇ Punjabi ਯੂਨੀਵਰਸਿਟੀ ਦੀ, ਕਿਵੇਂ ਉਹਨੂੰ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਤੇ ਬਣੀ ਕਿਵੇਂ ਸੀਗੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ, ਖਾਸ ਕਰਕੇ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ 'ਤੇ ਸ਼ਿਕੰਜਾ ਕਾਫੀ ਕੱਸਿਆ ਹੋਇਆ, ਇਸ ਕਰਕੇ ਕਿ ਫਰਾਡ ਇਸ ਮਾਮਲੇ ਵਿੱਚ ਬਹੁਤ ਹੋਇਆ। ਬਹੁਤ ਸਾਰੀਆਂ ਨਕਲੀ ਜਿਹੜੀਆਂ ਉਹ ਸਟੂਡੈਂਟ ਲੈਟਰਸ, ਨਕਲੀ ਜਿਹੜਾ ਸਾਰਾ ਜਿਹੜਾ ਪੇਪਰ ਵਰਕ ਆ ਉਹ ਲੱਗ ਕੇ ਆਉਂਦਾ ਰਿਹਾ। ਉਹਦੇ ਨਾਲ ਇੱਥੇ ਕਾਫੀ ਅਬਿਊਜ਼ ਹੋਇਆ ਵਿਦਿਆਰਥੀਆਂ ਦਾ ਵੀ ਅਤੇ ਹੋਰ ਸੰਬੰਧਿਤ ਅਦਾਰਿਆਂ ਦਾ ਵੀ। ਸੋ ਇਸ ਨੂੰ ਲੈ ਕੇ Canada ਸਰਕਾਰ ਵੱਲੋਂ ਸਖਤੀ ਕੀਤੀ ਜਾ ਰਹੀ ਹੈ। ਜਿਹੜੇ ਅੰਕੜੇ ਸਾਹਮਣੇ ਆਏ ਆ, ਉਹ ਦੱਸਦੇ ਆ ਕਿ ਜਿਹੜੀਆਂ ਅਰਜ਼ੀਆਂ ਭਾਰਤ ਵਿੱਚੋਂ ਹੁੰਦੀਆਂ, ਉਹਨਾਂ ਦੇ ਵਿੱਚ ਜੇ ਇਕੱਲੇ ਆਪਾਂ ਅਗਸਤ 2025 ਦੀ ਗੱਲ ਕਰ ਲਈਏ ਤਾਂ 74% ਨੂੰ ਜਿਹੜਾ ਰਿਜੈਕਸ਼ਨ ਮਿਲੀ ਆ, ਮਤਲਬ ਕਿ ਉਹਨਾਂ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ, ਉਹਨਾਂ ਨੂੰ ਵੀਜ਼ਾ ਨਹੀਂ ਮਿਲਿਆ। ਇਸ ਤੋਂ ਪਹਿਲਾਂ ਅਗਸਤ 2023 ਦੇ ਵਿੱਚ ਰਿਜੈਕਸ਼ਨ ਰੇਟ ਜਿਹੜਾ ਸੀ ਉਹ ਸਿਰਫ 32% ਸੀਗਾ ਤੇ ਤਕਰੀਬਨ 68% ਲੋਕਾਂ ਨੂੰ ਵੀਜ਼ੇ ਮਿਲ ਜਾਂਦੇ ਸਨ। ਹੁਣ ਇਹ ਜਿਹੜਾ ਆ ਰਿਜੈਕਸ਼ਨ ਪ੍ਰੋਸੈਸ ਜਿਹੜਾ ਬੜੀ ਸਖਤ ਕਰ ਦਿੱਤਾ ਗਿਆ, 74% ਅਰਜ਼ੀ ਕਰਨ ਵਾਲਿਆਂ ਨੂੰ ਵੀਜ਼ੇ ਨਹੀਂ ਮਿਲਦੇ। ਇਸ ਦੇ ਨਾਲ ਹੀ ਲੋਕ ਖੁਦ ਵੀ, ਵਿਦਿਆਰਥੀ ਖੁਦ ਵੀ ਇੱਥੇ ਆਉਣਾ ਨਹੀਂ ਚਾਹੁੰਦੇ ਹੈਗੇ। ਜੇਕਰ ਆਪਾਂ ਪਿਛਲੇ 2 ਸਾਲਾਂ ਦਾ ਮੁਕਾਬਲਾ ਕਰੀਏ ਤਾਂ 2023 ਦੇ ਅਗਸਤ ਮਹੀਨੇ ਤਕਰੀਬਨ 21,000 ਲੋਕਾਂ ਨੇ, ਵਿਦਿਆਰਥੀਆਂ ਨੇ ਇੱਥੇ ਅਰਜ਼ੀ ਕੀਤੀ ਸੀ ਕਿ ਅਸੀਂ Canada ਸਟੂਡੈਂਟ ਵੀਜ਼ੇ ਤੇ ਆਉਣਾ ਚਾਹੁੰਦੇ ਹਾਂ, ਜਦੋਂ ਕਿ ਅਗਸਤ 2025 ਦੇ ਵਿੱਚ ਇਹ ਗਿਣਤੀ ਘਟ ਕੇ ਸਿਰਫ 4500 ਰਹਿ ਗਈ। ਉਹਦੇ ਵਿੱਚੋਂ ਵੀ 74% ਨੂੰ ਜਵਾਬ ਦੇ ਦਿੱਤਾ ਗਿਆ। ਸੋ ਇਹ ਜਿਹੜੇ ਫਰਾਡ ਹੋਏ ਆ, ਜਿਸ ਤਰੀਕੇ ਦੇ ਨਾਲ ਰਾਹ ਖੋਲ੍ਹਿਆ ਗਿਆ ਸੀ, ਬਹੁਤਾ ਲੋਕ ਜ਼ਿਆਦਾ ਆ ਗਏ, ਉਸ ਤੋਂ ਬਾਅਦ Canada ਸਰਕਾਰ ਨੇ ਸਖਤੀ ਕੀਤੀ ਤੇ ਉਹਦੇ ਨਤੀਜੇ ਹੁਣ ਦੇਖਣ ਨੂੰ ਮਿਲ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ Canada ਪੋਸਟ ਮਹਿਕਮੇ ਦੀ। Canada ਸਰਕਾਰ ਦਾ ਅਦਾਰਾ, ਉਹਨਾਂ ਨੇ ਸਿੱਖ ਫੌਜੀਆਂ ਨੂੰ ਯਾਦ ਕਰਦਿਆਂ ਇੱਕ ਜਿਹੜੀ ਆ ਸਟੈਂਪ, ਇੱਕ ਡਾਕ ਟਿਕਟ ਜਾਰੀ ਕੀਤੀ ਆ। Canada ਦੀਆਂ ਫੌਜਾਂ ਦੇ ਨਾਲ ਸਿੱਖ ਫੌਜੀ ਜਿਹੜੇ ਆ ਵਿਸ਼ਵ ਯੁੱਧਾਂ ਦੇ ਵਿੱਚ ਲੜੇ ਆ ਤੇ ਇੱਕ ਅਣਜਾਣ ਪ੍ਰਾਈਵੇਟ ਫੌਜੀ ਦੀ ਤਸਵੀਰ ਬਣਾ ਕੇ ਸਮੁੱਚੇ ਸਿੱਖ ਫੌਜੀਆਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਰਿਮੈਂਬਰੈਂਸ ਡੇ ਤੋਂ ਪਹਿਲਾਂ ਪਹਿਲਾਂ ਇਹ ਸਟੈਂਪ ਜਿਹੜੀ ਆ ਉਹ ਜਾਰੀ ਕੀਤੀ ਗਈ ਆ। ਇਹਦੇ ਵਿੱਚ ਦੱਸਿਆ ਗਿਆ ਕਿ ਕੈਨੇਡੀਅਨ ਸਿੱਖ ਸੋਲਜਰ ਆ, ਉਹਨੂੰ ਇਹ ਜਿਹੜੀ ਆ ਸ਼ਰਧਾਂਜਲੀ ਭੇਂਟ ਕੀਤੀ ਗਈ ਆ, ਕਿਉਂਕਿ ਬਹੁਤਿਆਂ ਦੇ ਨਾਂ ਜਿਹੜੇ ਆ ਉਹ ਕਹਿੰਦੇ ਪਤਾ ਨਹੀਂ। ਉਹਦੇ ਵਿੱਚ ਇੱਕ ਪਿੱਛੇ ਕਬਰ ਦਿਖਾਈ ਦੇ ਰਹੀ ਆ ਜਿਹੜੀ ਕਿ ਇੱਕ ਫੌਜੀ ਬੁਕਮ ਸਿੰਘ ਦੀ ਆ। ਇਹ ਜਿਹੜੀ ਕਬਰ ਅੰਟਾਰੀਓ ਦੇ ਵਿੱਚ ਕਿਚਨਰ 'ਚ ਮੌਜੂਦ ਆ, ਇੱਕ ਸੈਮਟਰੀ ਦੇ ਵਿੱਚ, ਇੱਕ ਮੁਰਦਾ ਘਰ ਦੇ ਵਿੱਚ, ਉਹਦੀ ਪਿੱਛੇ ਬਿੰਬ ਦਾ ਜਿਹੜਾ ਦਿਖਾਇਆ ਗਿਆ ਆ। ਸੋ ਕੁੱਲ ਮਿਲਾ ਕੇ ਸਮੁੱਚੇ ਸਿੱਖ ਫੌਜੀ ਜਿਨ੍ਹਾਂ ਨੇ Canada ਦੇ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਵਿਸ਼ਵ ਯੁੱਧਾਂ ਦੇ ਵਿੱਚ, ਜਾਂ ਕੈਨੇਡੀਅਨ ਫੌਜੀਆਂ ਦੀਆਂ ਜਾਨਾਂ ਬਚਾਉਣ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਦੇ ਵਾਸਤੇ ਇਹ ਸ਼ਰਧਾਂਜਲੀ ਦੇ ਵਜੋਂ ਡਾਕ ਟਿਕਟ ਜਾਰੀ ਕੀਤੀ ਗਈ ਹੈ। ਇਹਦਾ ਇੱਕ ਫਾਇਦਾ ਇਹ ਹੋਣਾ ਕਿ ਅੱਜ ਕੱਲ੍ਹ ਨਸਲਵਾਦ ਬੜੇ ਜ਼ੋਰਾਂ ਦੇ ਉੱਤੇ ਆ, ਨਵੀਂ ਪੀੜ੍ਹੀ ਨੂੰ ਪਤਾ ਨਹੀਂ ਹੈਗਾ, ਕਈ ਗੱਲਾਂ ਜਿਹੜੀਆਂ ਉਹ ਮਗਰ ਲੱਗ ਕੇ ਕਰਦੇ ਰਹਿੰਦੇ ਆ, ਤੇ ਜਦੋਂ ਫਿਰ ਇਹੋ ਜਿਹੇ ਜਿਹੜੇ ਆ ਡਾਕ ਟਿਕਟ ਜਾਂ ਕੋਈ ਹੋਰ ਜਾਣਕਾਰੀ ਬਾਹਰ ਜਾਰੀ ਕੀਤੀ ਜਾਂਦੀ ਹੈ, ਲੋਕ ਗੂਗਲ ਕਰਦੇ ਆ, ਜਾਣਕਾਰੀ ਇਕੱਠੀ ਕਰਦੇ ਆ ਤੇ ਪਤਾ ਲੱਗਦਾ ਵੀ ਇਹ ਨਵੇਂ ਇਮੀਗ੍ਰੈਂਟ ਨਹੀਂ ਹੈਗੇ, ਇਹਨਾਂ ਨੇ ਇਹਨਾਂ ਮੁਲਕਾਂ ਦੇ ਵਾਸਤੇ, ਇਹਨਾਂ ਲੋਕਾਂ ਦੇ ਵਾਸਤੇ ਵੱਡੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਕੁਝ ਹਫ਼ਤੇ ਪਹਿਲਾਂ 21 ਸਾਲਾਂ ਦਾ ਜਸ਼ਨਪ੍ਰੀਤ ਸਿੰਘ ਬੜੀ ਚਰਚਾ ਦੇ ਵਿੱਚ ਆਇਆ ਸੀਗਾ। ਉਹਦੇ ਕੋਲੋਂ ਇੱਕ ਅਮਰੀਕਾ ਦੇ ਵਿੱਚ ਕੈਲੀਫੋਰਨੀਆ 'ਚ ਇੱਕ ਜਾਨਲੇਵਾ ਟਰੱਕ ਹਾਦਸਾ ਹੋ ਗਿਆ ਸੀ, ਜਿਹਦੇ ਵਿੱਚ 3 ਮੌਤਾਂ ਹੋਈਆਂ ਸਨ। ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਗ੍ਰਿਫਤਾਰ ਕਰਨ ਵੇਲੇ ਉਹਦੇ ਉੱਤੇ ਜਿਹੜੇ ਚਾਰਜ ਲਾਏ ਗਏ ਸੀ, ਉਹਨਾਂ ਵਿੱਚ ਅਣਗਹਿਲੀ ਦੇ ਕਰਕੇ ਜਾਂ ਟਰੱਕ ਚਲਾਉਣ, ਹਾਦਸਾ ਕਰਨ, ਪਰ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਉਦੋਂ ਮਹਿਕਮੇ ਵੱਲੋਂ ਕਹੀ ਗਈ ਸੀ, ਸੈਂਟ ਬਰਨਾਰਡੀਨੋ ਦੇ ਆਫਿਸ ਵੱਲੋਂ, ਅਟਾਰਨੀ ਆਫਿਸ ਵੱਲੋਂ, ਕਿ ਇਹਨੇ ਨਸ਼ਾ ਕੀਤਾ ਹੋਇਆ। ਉਹਨੂੰ ਆਧਾਰ ਬਣਾ ਕੇ ਫਿਰ ਜਿਹੜੇ ਸੰਘੀ IT cell ਆ, ਉਹਨਾਂ ਨੇ ਸਮੁੱਚੀ ਦਸਤਾਰ ਵਾਲਿਆਂ ਨੂੰ ਭੰਡਿਆ, ਅੰਮ੍ਰਿਤਧਾਰੀਆਂ ਨੂੰ ਭੰਡਿਆ, ਜਿਹੜੇ ਨਸਲਵਾਦੀ ਲੋਕ ਸੀ ਉਹਨਾਂ ਨੇ ਸਾਰੇ ਭਾਰਤੀਆਂ ਨੂੰ ਭੰਡਿਆ ਤੇ ਜਿਹੜੇ ਫਿਰ ਸਿੱਖ ਵਿਰੋਧੀ ਸੀਗੇ ਉਹਨਾਂ ਨੇ ਸਮੁੱਚੇ ਅੰਮ੍ਰਿਤਧਾਰੀਆਂ ਨੂੰ ਭੰਡਿਆ। ਸੋ ਹੁਣ ਜਿਹੜੇ ਇਸ ਬੱਚੇ ਦੇ ਮਾਂ-ਬਾਪ ਸੀ, ਉਦੋਂ ਤੋਂ ਹੀ ਕਹਿ ਰਹੇ ਆ ਕਿ ਸਾਡਾ ਬੱਚਾ ਨਸ਼ਾ ਨਹੀਂ ਕਰਦਾ, ਅੰਮ੍ਰਿਤਧਾਰੀ ਆ, ਉਹਦੇ ਕੋਲ ਗਲਤੀ ਜ਼ਰੂਰ ਹੋਈ ਆ, ਹਾਦਸਾ ਹੋਇਆ, ਉਹਦੀ ਉਹਨੂੰ ਸਜ਼ਾ ਮਿਲ ਜਾਣੀ ਚਾਹੀਦੀ ਆ, ਪਰ ਇਹ ਦੋਸ਼ ਨਾ ਲਾਓ ਕਿ ਉਹ ਨਸ਼ਾ ਕਰਦਾ ਸੀ। ਸੋ ਅੱਜ ਉਸ ਗੱਲ ਦੇ ਉੱਤੇ ਮੋਹਰ ਜਿਹੜੀ ਆ ਸੇਂਟ ਬਰਨਾਰਡੀਨੋ ਅਟਾਰਨੀ ਅਫਸਰ ਨੇ ਵੀ ਲਾਤੀ ਆ। ਉਹ ਕਹਿੰਦੇ ਅਸੀਂ ਮੁਕੰਮਲ ਸਰੀਰਕ ਜਾਂਚ ਕੀਤੀ ਆ, ਜਸ਼ਨਪ੍ਰੀਤ ਸਿੰਘ ਦੇ ਖੂਨ ਦੇ ਸੈਂਪਲ ਲਏ ਆ, ਉਹਦੇ ਯੂਰਿਨ ਦੇ ਸੈਂਪਲ ਲਏ ਆ ਤੇ ਉਸ ਤੋਂ ਬਾਅਦ ਕੋਈ ਵੀ ਨਸ਼ਾ ਉਹਦੇ ਖੂਨ ਜਾਂ ਯੂਰਿਨ ਦੇ ਵਿੱਚੋਂ ਨਹੀਂ ਲੱਭਾ। ਸੋ ਮਤਲਬ ਕਿ ਨਾ ਉਹਨੇ ਸ਼ਰਾਬ ਪੀਤੀ ਹੋਈ ਸੀ, ਨਾ ਕੋਈ ਚਿੱਟਾ ਵਗੈਰਾ ਲਿਆ ਹੋਇਆ ਸੀ, ਨਾ ਕੋਈ ਡੋਡੇ ਪੀਤੇ ਸੀ, ਨਾ ਕੋਈ ਅਫੀਮ ਖਾਧੀ ਹੋਈ ਸੀ। ਸੋ ਜਿਨ੍ਹਾਂ ਲੋਕਾਂ ਨੇ ਉਹਨੂੰ ਭੰਡਿਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ, ਆਪਾਂ ਇਹ ਕਹਾਂਗੇ। ਅਤੇ ਇਸ ਦੇ ਨਾਲ ਦੀ ਨਾਲ ਜਿਹੜੇ ਵੱਡੇ ਵੱਡੇ ਵਿਦਵਾਨ ਬਣਦੇ ਆ, ਪੱਤਰਕਾਰ ਬਣਦੇ ਆ, ਜਿਨ੍ਹਾਂ ਨੇ ਇਸ ਆਧਾਰ ਦੇ ਉੱਤੇ ਟਾਕ ਸ਼ੋਅ ਕਰ ਦਿੱਤੇ, ਪੈਨਲ ਡਿਸਕਸ਼ਨਾਂ ਕਰ ਦਿੱਤੀਆਂ, ਇੱਕ ਬੰਦੇ ਦੀ ਗਲਤੀ ਦੇ ਕਰਕੇ ਸਮੁੱਚੇ ਭਾਈਚਾਰੇ ਨੂੰ ਭੰਡਿਆ ਅਤੇ ਦਸਤਾਰ ਨੂੰ, ਅੰਮ੍ਰਿਤਧਾਰੀ ਸਿੰਘਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਨੂੰ ਵੀ ਸ਼ੀਸ਼ੇ ਦੇ ਵਿੱਚ ਆਪਣੀ ਸ਼ਕਲ ਦੇਖਣੀ ਚਾਹੀਦੀ ਹੈ। ਉਹਨੇ ਗੁਨਾਹ ਕੀਤਾ, ਉਹਦੇ ਕੋਲੋਂ ਗੁਨਾਹ ਹੋਇਆ, 3 ਜਾਨਾਂ ਗਈਆਂ, ਅਜੇ ਉਹਦੀ ਜਾਂਚ ਚੱਲਣੀ ਆ, ਕੇਸ ਚੱਲੂਗਾ, ਉਹਦੇ ਵਿੱਚ ਦੇਖਿਆ ਜਾਊਗਾ ਵੀ ਉਹਨੇ ਅਣਗਹਿਲੀ ਕੀਤੀ ਆ, ਉਹ ਸੁੱਤਾ ਪਿਆ ਸੀ, ਬੇਧਿਆਨਾ ਸੀਗਾ, ਜਾਂ ਫਿਰ ਕੋਈ ਟਰੱਕ ਨੂੰ ਕੋਈ ਪ੍ਰੋਬਲਮ ਆਈ ਆ, ਕੋਈ ਬ੍ਰੇਕਾਂ ਵਗੈਰਾ ਫੇਲ ਹੋ ਗਈਆਂ ਜਿਹਦੇ ਕਰਕੇ ਰੁਕਿਆ ਨਹੀਂ। ਸੋ ਇਹ ਜਦੋਂ ਮੁਕੱਦਮਾ ਚੱਲੂਗਾ ਸਾਰੀਆਂ ਗੱਲਾਂ ਬਾਹਰ ਆਉਣਗੀਆਂ, ਪਰ ਪਹਿਲਾਂ ਹੀ ਉਹਦਾ ਮੀਡੀਆ ਟਰਾਇਲ ਕਰਕੇ ਬਹੁਤ ਭੰਡਿਆ ਗਿਆ, ਇਕੱਲਾ ਉਹਨੂੰ ਹੀ ਨਹੀਂ ਸਾਰੀ ਕਮਿਊਨਿਟੀ ਨੂੰ ਭੰਡਿਆ ਗਿਆ। ਸੋ ਅਮਰੀਕਨ ਸਿੱਖ ਜਥੇਬੰਦੀਆਂ ਨੂੰ ਵੀ ਚਾਹੀਦਾ ਕਿ ਉਹ ਅਟਾਰਨੀ ਜਨਰਲ ਆਫਿਸ ਦੇ ਅਧਿਕਾਰੀਆਂ ਨੂੰ ਜਵਾਬਦੇਹ ਬਣਾਉਣ, ਪੁਲਿਸ ਨੂੰ ਜਵਾਬਦੇਹ ਬਣਾਉਣ ਕਿ ਤੁਸੀਂ ਬਿਨਾਂ ਕਿਸੇ ਸਬੂਤ ਦੇ, ਬਿਨਾਂ ਕਿਸੇ ਟੈਸਟ ਰਿਜ਼ਲਟ ਦੇ ਬਿਆਨ ਕਿਉਂ ਦਿੱਤਾ, ਜਿਸ ਦੇ ਆਧਾਰ ਦੇ ਉੱਤੇ ਇਕੱਲੇ ਅਮਰੀਕਾ ਦੇ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਗੱਲਾਂ ਸੁਣਨੀਆਂ ਪਈਆਂ ਨੇ। ਇਸ ਦੇ ਨਾਲ ਆਪਾਂ ਗੱਲਬਾਤ ਕਰੀਏ ਨਵੰਬਰ 84 ਦੀ। ਨਵੰਬਰ 84 ਨੂੰ ਵਾਪਰਿਆ 4 ਦਹਾਕੇ ਤੋਂ ਵੱਧ ਦਾ ਸਮਾਂ ਹੋ ਚੁੱਕਾ, ਪਰ ਹੱਲੇ ਵੀ ਉਹ ਯਾਦਾਂ ਜਿਹੜੀਆਂ ਆ ਉਹ ਸੀਨਿਆਂ 'ਤੇ ਉੱਕਰੀਆਂ ਪਈਆਂ ਹੋਈਆਂ। ਭੁੱਲਣ ਵਾਲੇ ਭੁੱਲ ਜਾਂਦੇ ਆ, ਪਰ ਜਿਨ੍ਹਾਂ ਨੂੰ ਇੱਕ ਬਿਮਾਰੀ ਹੁੰਦੀ ਆ ਵੀ ਹਰੇਕ ਚੀਜ਼ ਯਾਦ ਰਹਿੰਦੀ ਆ, ਉਹ ਜਦੋਂ ਉਹੋ ਜਿਹਾ ਸਮਾਂ ਆਉਂਦਾ ਤਾਂ ਫਿਰ ਉਹ ਯਾਦਾਂ ਮੁੜ ਉੱਕਰ ਆਉਂਦੀਆਂ ਨੇ। ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਇਹਨਾਂ ਦਿਨਾਂ ਦੇ ਵਿੱਚ ਆਪਣਾ ਸਭ ਕੁਝ ਗਵਾਇਆ, ਉਹ ਬਿਲਕੁਲ ਵੀ ਭੁੱਲ ਨਹੀਂ ਸਕਦੇ। ਪਰ ਅਕਸਰ ਸਾਨੂੰ ਇਹੀ ਕਿਹਾ ਜਾਂਦਾ ਵੀ ਭੁੱਲ ਜਾਓ, 84 ਤੋਂ ਅੱਗੇ ਵਧੋ, ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੇ ਹੁਣ ਤਾਂ ਗੱਲ ਇੱਥੋਂ ਤੱਕ ਚਲੀ ਗਈ ਆ ਕਿ ਇਤਿਹਾਸ ਨੂੰ ਪੁੱਠਾ ਗੇੜ ਦੇਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਆ। ਜਾਣ ਬੁੱਝ ਕੇ ਜਿਹੜਾ ਇਤਿਹਾਸ ਰੀਰਾਈਟ ਕੀਤਾ ਜਾ ਰਿਹਾ, ਦੁਬਾਰਾ ਲਿਖਿਆ ਜਾ ਰਿਹਾ, ਤਾਂ ਕਿ ਨਵੀਆਂ ਪੀੜ੍ਹੀਆਂ ਸਵਾਲ ਕਰਨ ਲੱਗ ਪੈਣ, ਦੁਬਿਧਾ ਦੇ ਵਿੱਚ ਹੋ ਜਾਣ, ਉਹਨਾਂ ਨੂੰ ਅਸਲੀਅਤ ਦੇ ਕਦੀ ਦਰਸ਼ਨ ਹੀ ਨਾ ਹੋਣ। 1984 ਤੋਂ ਬੀਬੀ ਜਗਦੀਸ਼ ਕੌਰ, ਬੀਬੀ ਨਿਰਪ੍ਰੀਤ ਕੌਰ, ਬੀਬੀ ਪੱਪੀ ਕੌਰ, ਮਨਜੀਤ ਸਿੰਘ ਸੈਣੀ, ਬਾਬੂ ਸਿੰਘ ਦੁਖੀਆ ਵਰਗੇ ਅਨੇਕਾਂ ਹੋਰ ਦਰਜਨਾਂ ਗਵਾਹ ਇਹ ਗੱਲ ਵਾਰ-ਵਾਰ ਕਹਿੰਦੇ ਰਹੇ ਆ ਕਿ 1984 ਨਸਲਕੁਸ਼ੀ ਦੇ ਵੇਲੇ, ਉਸ ਤੋਂ ਪਹਿਲਾਂ ਜਿਹੜੇ ਬਾਲੀਵੁੱਡ ਸਟਾਰ ਅਮਿਤਾਭ ਬੱਚਨ ਆ, ਉਹਨਾਂ ਨੇ ਦੂਰਦਰਸ਼ਨ ਦੇ ਉੱਤੇ ਇੱਕ ਨਾਅਰਾ ਦਿੱਤਾ ਸੀਗਾ, ਖੂਨ ਦਾ ਬਦਲਾ ਖੂਨ ਵਾਲਾ, ਤੇ ਉਸ ਤੋਂ ਬਾਅਦ ਹੀ ਇਹ ਨਸਲਕੁਸ਼ੀ, ਇਹ ਸਾੜ ਫੂਕ ਸ਼ੁਰੂ ਹੋਈ ਸੀ, ਜਿਹਦੇ ਵਿੱਚ ਕਾਂਗਰਸੀਆਂ ਨੇ ਬਕਾਇਦਾ ਯੋਜਨਾਬੱਧ ਤਰੀਕੇ ਦੇ ਨਾਲ ਇਹ ਜ਼ੁਲਮ ਕੀਤਾ। ਤੇ ਜੇ ਆਪਾਂ ਇਹ ਕਹਿ ਲਈਏ ਕਿ ਇਕੱਲੇ ਕਾਂਗਰਸੀ ਨਹੀਂ, ਭਾਜਪਾ ਵੀ ਨਾਲ ਸੀ। ਉਹ ਲੋਕ ਜਿਨ੍ਹਾਂ ਦੇ ਤਾਂ ਪਾਰਟੀਆਂ ਨਾਲ ਕੋਈ ਸੰਬੰਧ ਨਹੀਂ, ਉਹਨਾਂ ਨੇ ਵੀ ਸਿੱਖਾਂ ਤੋਂ ਗਿਣ ਗਿਣ ਕੇ ਬਦਲੇ ਲਏ। ਪੂਰੀ ਦੀ ਪੂਰੀ ਭਾਰਤੀ ਸਟੇਟ ਅਤੇ ਸਮੁੱਚਾ ਤੰਤਰ ਜਿਹੜਾ ਆ ਉਹ ਇਹਦੇ ਮਗਰ ਸੀਗਾ। ਕੁਲਦੀਪ ਨਈਅਰ ਵਰਗਾ ਘਾਹ ਦਾ ਸੱਪ ਵੀ ਇਹ ਗੱਲ ਉਹਨਾਂ ਦਿਨਾਂ ਵਿੱਚ ਬਿਆਨ ਕਰ ਰਿਹਾ 15 ਨਵੰਬਰ 1984 ਦੇ ਆਪਣੇ ਜਗਬਾਣੀ ਦੇ ਲੇਖ ਵਿੱਚ ਕਿ ਹਿੰਦੂਆਂ ਦੇ ਸਬਰ ਦਾ ਪਿਆਲਾ ਜਿਹੜਾ ਆ ਉਸ ਮੌਤ ਦੇ ਨਾਲ ਭੜਕ ਪਿਆ ਸੀਗਾ, ਜਿਹਦੇ ਕਰਕੇ ਫਿਰ ਇਹ ਸਾਰਾ ਕੁਝ ਹੋਇਆ। ਸੋ ਉਹਨੂੰ ਜਸਟੀਫਾਈ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ। ਹੁਣ ਜਿਹੜੀਆਂ ਬੀਬੀਆਂ, ਜਿਹੜੇ ਗਵਾਹ, ਜਿਨ੍ਹਾਂ ਨੇ ਖੁਦ ਇਹ ਵਾਰ-ਵਾਰ ਇਨਕੁਆਇਰੀ ਕਮਿਸ਼ਨਾਂ ਦੇ ਅੱਗੇ, ਅਦਾਲਤਾਂ ਦੇ ਅੱਗੇ ਕਿਹਾ ਕਿ ਅਸੀਂ ਅਮਿਤਾਭ ਬੱਚਨ ਨੂੰ ਆਪਣੇ ਅੱਖੀਂ ਜਿਹੜਾ ਆ ਇਹ ਕਹਿੰਦੇ ਸੁਣਦੇ ਦੇਖਿਆ ਆ, ਸੋ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਚਸ਼ਮਦੀਦ ਗਵਾਹ ਇਸ ਜਹਾਨੋਂ ਜਾ ਚੁੱਕੇ ਆ, ਬਹੁਤ ਸਾਰੇ ਜਿਹੜੇ ਆ ਬਾਕੀ ਚਲੇ ਜਾਣਗੇ। ਸੋ ਇਸ ਕਰਕੇ ਬੜੀ ਸ਼ਾਤਰਤਾ ਤੇ ਸੂਖਮਤਾ ਦੇ ਨਾਲ ਇਤਿਹਾਸ ਨੂੰ ਦੁਬਾਰਾ ਲਿਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਮਿਤਾਭ ਬੱਚਨ ਨੂੰ ਬਰੀ ਕਰਨ ਦੀਆਂ ਕੋਸ਼ਿਸ਼ਾਂ ਦੇ ਵਾਸਤੇ ਖੇਡ ਰਚੀ ਜਾ ਰਹੀ ਹੈ ਤੇ ਇਹ ਖੇਡ ਰਚੀ ਵੀ ਫਿਰ 31 ਅਕਤੂਬਰ ਨੂੰ ਜਾਂਦੀ ਹੈ। ਕੌਣ ਬਣੇਗਾ ਕਰੋੜਪਤੀ ਦੇ ਵਿੱਚ ਦਲਜੀਤ ਨੂੰ ਲਿਆ ਕੇ ਵਰਤਿਆ ਜਾਂਦਾ, ਉਹ ਜਾਣੇ ਵਰਤਿਆ ਗਿਆ, ਅਣਜਾਣੇ ਵਰਤਿਆ ਗਿਆ, ਇਹ ਹੱਲੇ ਆਪਾਂ ਇੱਕ ਪਾਸੇ ਤੇ ਰੱਖਦੇ ਹਾਂ। ਪਰ ਇਹ ਉਹਨਾਂ ਦਿਨਾਂ ਦੇ ਵਿੱਚ ਕੀਤਾ ਗਿਆ ਜਦੋਂ ਸਿੱਖ ਕੌਮ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੀ ਸੀਗੀ। ਉਸੇ ਵੇਲੇ ਫਿਰ ਉਹਨਾਂ ਦਿਨਾਂ ਦੇ ਵਿੱਚ ਅਮਿਤਾਭ ਬੱਚਨ ਨੂੰ ਬਚਾਉਣ ਦੀ ਖੇਡ ਰਚ ਦਿੱਤੀ ਗਈ। ਤੇ ਜਿਵੇਂ ਫਿਰ ਹੁੰਦਾ ਹੀ ਆ ਕਿ ਇਸ਼ਾਰੇ ਦੀ ਲੋੜ ਹੁੰਦੀ ਹੈ, ਜਿਹੜੇ ਸਾਡੇ ਵਿੱਚ ਬੈਠੇ ਲਿਬਰਲ ਸੈਕੂਲਰ ਲਾਣਾ ਆ, ਇਹਨਾਂ ਨੇ ਫਿਰ ਅਮਿਤਾਭ ਬੱਚਨ ਨੂੰ ਬਰੀ ਕਰਨ ਦੇ ਵਾਸਤੇ ਆਪਣੀਆਂ ਜਿਹੜੀਆਂ ਵਾਗਾਂ ਖੁੱਲ੍ਹੀਆਂ ਛੱਡ ਦਿੱਤੀਆਂ, ਜੋ ਪਹਿਲਾਂ ਹੀ ਜਿਹੜੇ ਇਸ ਕੰਮ ਦੇ ਉੱਤੇ ਮਾਹਰ ਨੇ ਜੀ, ਤੇ ਉਹ ਫਿਰ ਪਹਿਲਾਂ ਹੀ ਕਹਿੰਦੇ ਰਹਿੰਦੇ ਇਹ ਗੱਲਾਂ ਛੱਡੋ ਜੀ, 84 ਤਾਂ ਬਹੁਤ ਦੇਰ ਹੋ ਗਈ, ਹੁਣ ਮਿੱਟੀ ਪਾਓ, ਅੱਗੇ ਵਧੋ, ਸੋ ਇਹ ਗੱਲਾਂ ਭੁੱਲ ਜਾਣੀਆਂ ਚਾਹੀਦੀਆਂ। ਸੋ ਉਹ ਬ੍ਰਿਗੇਡ ਜਿਹੜੀ ਆ ਹੁਣ ਵੀ ਇਹੀ ਕਰ ਰਹੀ ਆ, ਸਵਾਲ ਕਰ ਰਹੀ ਆ ਕਿ ਸਬੂਤ ਕੀ ਆ। ਸੋ ਜਿਹੜੇ ਸਬੂਤ ਦੇ ਰਹੇ ਸੀਗੇ, ਜਿਹਨਾਂ ਵਿੱਚੋਂ ਬਹੁਤੇ ਮਰ ਗਏ ਆ, ਕੁਛ ਹੱਲੇ ਵੀ ਹੈਗੇ ਆ, ਉਹ ਹੱਲੇ ਵੀ ਇੰਟਰਵਿਊਜ਼ ਦੇ ਰਹੇ ਆ। ਉਹ ਹੁਣ ਤੁਹਾਨੂੰ ਹੋਰ ਸਬੂਤ ਜਿਹੜੇ ਆ ਉਹ ਕਿੱਦਾਂ ਦੇ ਦੇਣ ਵੀ ਅਸੀਂ ਚਸ਼ਮਦੀਦ ਗਵਾਹ ਆ, ਅਸੀਂ ਅੱਖੀਂ ਦੇਖਿਆ, ਕਹਿੰਦਿਆਂ ਅਮਿਤਾਭ ਬੱਚਨ ਨੂੰ ਸੁਣਿਆ ਆ, ਸਰਕਾਰ ਨੇ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੀਤੀ। ਇਹੀ ਗੱਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਆ। ਉਹ ਕਹਿੰਦੇ ਵੀ ਅਨੇਕਾਂ ਗਵਾਹਾਂ ਨੇ ਅਨੇਕਾਂ ਵਾਰ ਇਹ ਗੱਲ ਜਿਹੜੀ ਆ ਕਹੀ ਆ। ਇਹ ਸਰਕਾਰਾਂ ਨੂੰ ਚਾਹੀਦਾ ਸੀਗਾ ਕਿ ਉਹ ਇਹਦੇ 'ਤੇ ਜਾਂਚ ਕਰਦੀਆਂ, ਇਹਨਾਂ ਕਮਿਸ਼ਨਾਂ ਨੂੰ ਚਾਹੀਦਾ ਸੀ ਵੀ ਉਹਨਾਂ 'ਤੇ ਗੱਲ ਅੱਗੇ ਵਧਾਉਂਦੀਆਂ, ਅਦਾਲਤਾਂ ਨੂੰ ਚਾਹੀਦਾ ਸੀਗਾ, ਪਰ ਉਹ ਨਹੀਂ ਕੀਤਾ ਗਿਆ। ਇਹਨਾਂ ਗੱਲਾਂ ਨੂੰ ਜਾਣ ਬੁੱਝ ਕੇ ਅਣਗੌਲਿਆ ਗਿਆ। ਇਸ ਕਰਕੇ ਅਮਿਤਾਭ ਬੱਚਨ ਨੂੰ ਬਿਲਕੁਲ ਵੀ ਨਿਰਦੋਸ਼ ਕਰਾਰ ਨਹੀਂ ਦਿੱਤਾ ਜਾ ਸਕਦਾ। ਸੋ ਕਈ ਜਿਹੜੇ ਨੇ ਉਹ ਬੁੱਧੀਜੀਵੀ ਸਾਡੇ ਵੱਡੇ ਲੇਖਕ ਜਿਹੜੇ ਨੇ, ਪੱਤਰਕਾਰ ਨੇ, ਉਹ ਸਰਦਾਰ ਫੂਲਕਾ ਦੀਆਂ ਉਦਾਹਰਨਾਂ ਦੇ ਰਹੇ ਆ ਵੀ ਅਸੀਂ ਸਰਦਾਰ ਫੂਲਕਾ ਉਹਨਾਂ ਨੂੰ ਪੁੱਛਿਆ ਜੀ, ਉਹਨਾਂ ਨੇ ਇਸ ਗੱਲ ਦੀ ਕੋਈ ਸ਼ਾਦੀ ਨਹੀਂ ਭਰੀ, ਪਰ ਸਰਦਾਰ ਫੂਲਕਾ ਨੇ ਇਹ ਵੀ ਕਿਤੇ ਨਹੀਂ ਕਿਹਾ ਕਿ ਅਮਿਤਾਭ ਬੱਚਨ ਨੇ ਇਹ ਨਹੀਂ ਕਿਹਾ। ਉਹਨਾਂ ਨੇ ਇਹ ਕਿਹਾ ਕਿ ਮੈਂ ਕਦੇ ਇਹ ਗੱਲ ਸੁਣੀ ਨਹੀਂ ਹੈਗੀ, ਪਰ ਇਹਦਾ ਮਤਲਬ ਇਹ ਨਹੀਂ ਸੀ ਕਿ 84 ਦੇ ਕਤਲੇਆਮ ਵਿੱਚ ਸਰਦਾਰ ਫੂਲਕਾ ਹਰੇਕ ਪਾਸੇ ਘੁੰਮ ਰਹੇ ਸੀਗੇ। ਇਹ ਜਿਹੜੀਆਂ ਬੀਬੀਆਂ ਨੇ, ਇਹ ਬੰਦੇ ਨੇ ਜਿਹੜੇ ਗਵਾਹ, ਉਹਨਾਂ 'ਚ ਕੁਝ ਨਹੀਂ ਰਹੇ, ਕੁਝ ਹੱਲੇ ਵੀ ਹੈਗੇ ਆ। ਇਹਨਾਂ ਦੀ ਗੱਲ ਜਿਹੜੀ ਆ ਸੁਣਨੀ ਚਾਹੀਦੀ ਆ, ਇਮਾਨਦਾਰੀ ਥੋੜ੍ਹੀ ਬਹੁਤੀ ਰੱਖਣੀ ਚਾਹੀਦੀ ਆ। ਸੋ ਹੁਣ ਗੱਲ ਕੀ ਹੈ ਕਿ ਜਿਸ ਹਿਸਾਬ ਦੇ ਨਾਲ ਸਾਰਾ ਕੁਛ ਬਦਲਿਆ ਜਾ ਰਿਹਾ, ਨਵੀਂ ਪੀੜ੍ਹੀ ਨੂੰ ਨਾ ਵਿਦਵਾਨ ਜਿਹੜੇ ਨੇ, ਵੱਡੇ ਪੱਤਰਕਾਰ ਨੇ, ਗੁੰਮਰਾਹ ਕਰ ਰਹੇ ਆ। ਸੋ ਇਹਨਾਂ ਨੇ ਗਾਹਾਂ ਚੱਲ ਕੇ 20-30 ਸਾਲਾਂ ਬਾਅਦ ਇਹ ਕਹਿਣਾ ਕਿ ਨਸਲਕੁਸ਼ੀ ਹੋਈ ਹੋਈ ਨਹੀਂ ਸੀਗੀ, ਇਹ ਤਾਂ ਕੁਝ ਸਿੱਖਾਂ ਨੇ ਕੋਲੋਂ ਹੀ ਗੱਲ ਬਣਾ ਲਈ। ਜੇਕਰ ਨਸਲਕੁਸ਼ੀ ਹੋਈ ਉਹ ਹੁੰਦੀ ਦਿੱਲੀ ਦੇ ਵਿੱਚ ਤੇ ਹੋਰ ਭਾਰਤ ਦੇ ਸ਼ਹਿਰਾਂ ਦੇ ਵਿੱਚ, ਅਦਾਲਤਾਂ ਕਿਤੇ ਸੁੱਤੀਆਂ ਪਈਆਂ ਸੀਗੀਆਂ, ਮੀਡੀਆ ਕਿਤੇ ਸੁੱਤਾ ਪਿਆ ਸੀਗਾ, ਲੋਕ ਕਿਤੇ ਚੁੱਪ ਰਹਿਣ ਵਾਲੇ ਸੀਗੇ? ਭਾਰਤ ਐਡਾ ਵੱਡਾ ਲੋਕਤੰਤਰ ਹੈ, ਕਿਤੇ ਉੱਥੇ ਸਜ਼ਾ ਨਾ ਹੁੰਦੀ ਕਿਸੇ ਨੂੰ? ਸੋ ਇਹ ਗੱਲਾਂ ਸਾਡੇ ਸਾਹਮਣੇ ਆਉਣੀਆਂ ਆ, 20 ਸਾਲਾਂ ਨੂੰ ਆ ਜਾਣ, 50 ਨੂੰ ਆ ਜਾਣ, ਪਰ ਇਹ ਕੁਝ ਹੋਣਾ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰੇ ਸਬੂਤ ਮਿਟਾਏ ਜਾ ਰਹੇ ਆ, ਗਵਾਹ ਜਿਹੜੇ ਉਹਨਾਂ ਨੂੰ ਰਿਕਾਰਡ ਨਹੀਂ ਕੀਤਾ ਗਿਆ, ਉਹਨਾਂ ਦੀ ਜਾਂਚ ਨਹੀਂ ਕੀਤੀ ਗਈ, ਇਹ ਗੱਲਾਂ ਐਂਡ ਦੇ ਉੱਤੇ ਜਾ ਕੇ ਹੋਣੀਆਂ ਆ। ਪਰ ਜਿਨ੍ਹਾਂ ਲੋਕਾਂ ਨੇ ਛੋਟੇ ਹੁੰਦਿਆਂ ਤੋਂ ਗਵਾਹੀਆਂ ਸੁਣੀਆਂ ਹੋਈਆਂ ਆ, ਇਹ ਗਵਾਹੀਆਂ ਸੁਣ ਪੜ੍ਹ ਪੜ੍ਹ ਕੇ ਵੱਡੇ ਹੋਏ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਅਮਿਤਾਭ ਬੱਚਨ ਸਮੇਤ ਸਮੁੱਚੀ ਕਾਂਗਰਸ, ਇੱਥੋਂ ਤੱਕ ਕਿ ਸੰਘੀ ਜਿਹੜੇ ਨੇ, ਭਾਜਪਾ ਵਾਲੇ ਆ, ਇਹਨਾਂ ਦਾ ਰੋਲ ਪੂਰਾ ਸੀਗਾ। ਨਾਨਾਵਤੀ ਕਮਿਸ਼ਨ ਦੇ ਵਿੱਚ ਇਹਨਾਂ ਕਾਂਗਰਸੀਆਂ ਦੇ, ਇਹਨਾਂ ਭਾਜਪਾਈਆਂ ਦੇ ਨਾਵਾਂ ਸਮੇਤ ਪੂਰਾ ਵਰਣਨ ਆ ਕਿ ਕਿਹਨੇ ਕੀ ਕੀ ਯੋਗਦਾਨ ਪਾਇਆ। ਥੋੜ੍ਹੇ ਜਾਗਦੀ ਜ਼ਮੀਰ ਵਾਲੇ ਸਿੱਖ ਆ, ਨਾ ਇਸ ਕਤਲੇਆਮ ਨੂੰ ਭੁੱਲੇ ਆ ਤੇ ਨਾ ਗਾਹਾਂ ਭੁੱਲਣਗੇ। ਓਵਰਆਲ ਜੇਕਰ ਆਪਾਂ ਗੱਲ ਕਰੀਏ ਨਵੰਬਰ 1984 ਦੀ, ਤਾਂ ਬੀਤਿਆ ਦੱਸਦਾ ਕਿ ਕਤਲੇਆਮ ਕਰਨ ਵਾਲੇ ਕਦੀ ਇਨਸਾਫ ਨਹੀਂ ਦਿੰਦੇ ਹੁੰਦੇ, ਇਨਸਾਫ ਲੈਣਾ ਪੈਂਦਾ ਆ। ਤੇ ਜੇਕਰ ਸਾਡੀ ਗੱਲ ਕਰੀਏ ਤਾਂ ਭਾਈ ਜਿੰਦੇ ਹੁਣੀ, ਭਾਈ ਸੁੱਖੇ ਹੁਣੀ, ਭਾਈ ਕੁੱਕੀ ਸੁੱਖੀ ਹੁਣੀ ਮੌਕੇ ਦੇ ਉੱਤੇ ਇਨਸਾਫ ਲਿਆ। ਉਸ ਤੋਂ ਬਾਅਦ ਦੇ ਵਿੱਚ ਸਿੱਖ ਜੋ ਕੁਛ ਕਰ ਸਕਦੇ ਸੀ ਕਰ ਰਹੇ। ਕਿਸੇ ਨੂੰ ਲੱਗਾ ਕਿ ਅਸੀਂ ਭਾਰਤੀ ਅਦਾਲਤਾਂ ਤੋਂ ਇਨਸਾਫ ਲਵਾਂਗੇ। ਸਰਦਾਰ ਫੂਲਕਾ ਹੋਣੀ ਬੜਾ ਜ਼ੋਰ ਲਾਇਆ, ਬੜਾ ਕੁਝ ਡਾਕੂਮੈਂਟ ਕੀਤਾ। ਸਰਦਾਰ ਜਰਨੈਲ ਸਿੰਘ ਪੱਤਰਕਾਰ ਵਰਗਿਆਂ ਨੇ ਕਿਤਾਬਾਂ ਲਿਖੀਆਂ ਅਤੇ Canada ਦੇ ਵਿੱਚ ਬਲੱਡ ਡੋਨੇਸ਼ਨ ਦੀ ਮੁਹਿੰਮ ਸਿੱਖ ਨੇਸ਼ਨ ਵੱਲੋਂ ਚਲਾਈ ਗਈ, ਜਿਹੜੀ ਕਿ Canada ਦੀ ਸਭ ਤੋਂ ਵੱਡੀ ਇਸ ਵੇਲੇ ਖੂਨਦਾਨ ਕਰਨ ਵਾਲੀ ਮੁਹਿੰਮ ਆ। ਸੋ ਆਪੋ ਆਪਣੇ ਤਰੀਕੇ ਦੇ ਨਾਲ ਕੌਮ ਨੇ ਜੋ ਕੁਝ ਕਰ ਸਕਦਾ ਸੀਗੇ ਕੀਤਾ। ਕੁਝ ਊਣਤਾਈਆਂ ਵੀ ਰਹੀਆਂ ਹੋਣਗੀਆਂ, ਪਰ ਸਮੁੱਚੇ ਤੌਰ ਦੇ ਉੱਤੇ ਜਿਹੜੀ ਇਹ ਬਿਪਤਾ ਗਲ ਪਈ ਸੀ, ਇਸ ਨੂੰ ਸਿੱਖਾਂ ਨੇ ਕੌਮੀ ਤੌਰ ਦੇ ਉੱਤੇ ਨਜਿੱਠਿਆ। ਜਦੋਂ ਆਪਾਂ ਅੱਗੇ ਤੁਰਦੇ ਹਾਂ, ਸਮਝਣ ਵਾਲੀ ਗੱਲ ਇਹ ਹੈ ਕਿ ਸਿੱਖਾਂ ਨੂੰ ਮਾਰਨ ਤੇ ਉਜਾੜਨ ਵੇਲੇ ਇਹ ਕਾਂਗਰਸੀ, ਇਹ ਭਾਜਪਾਈ, ਇਹ ਸੰਘੀ, ਇਹ ਸਿੱਖ ਵਿਰੋਧੀ, ਇਹ ਸਾਰੇ ਉਦੋਂ ਵੀ ਇੱਕ ਮੱਤ ਸੀਗੇ ਤੇ ਹੁਣ ਵੀ ਇੱਕ ਮੱਤ ਆ ਤੇ ਗਾਂਹ ਵੀ ਇੱਕ ਮੱਤ ਰਹਿਣਾ ਆ। ਸਿੱਖਾਂ ਨੇ ਇਕੱਠੇ ਕਦੋਂ ਹੋਣਾ? ਗੱਲ ਜਿਹੜੀ ਆ ਉਹ ਇੱਥੇ ਖੜ੍ਹੀ ਆ। ਤੇ ਬਾਕੀ ਸਿੱਖ ਇੰਨਾ ਹੀ ਕਰੀ ਜਾਣ ਕਿ ਆਪਣੀ ਆਉਣ ਵਾਲੀਆਂ ਨਸਲਾਂ ਨੂੰ ਇਹਦੇ ਬਾਰੇ ਜਾਣੂ ਕਰਾਈ ਜਾਣ। ਜਿਹੜੀਆਂ ਗੱਲਾਂ ਤੁਹਾਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਗਾਹਾਂ ਯਾਦ ਰੱਖਣ ਦੇ ਵਾਸਤੇ ਆਪਣੇ ਬੱਚਿਆਂ ਨੂੰ ਜ਼ਰੂਰ ਕਹਿਣ, ਇਹੀ ਇੱਕ ਪ੍ਰਾਪਤੀ ਹੋ ਸਕਦੀ ਹੈ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਯੂਨੀਵਰਸਿਟੀ ਚੰਡੀਗੜ੍ਹ ਦੀ, ਜਿਹਨੂੰ ਕਿ ਕੇਂਦਰ ਜਿਹੜੀ ਆ ਆਪਣੇ ਕੰਟਰੋਲ ਦੇ ਵਿੱਚ ਪੂਰੀ ਤਰ੍ਹਾਂ ਕਰਨ ਦੇ ਵਾਸਤੇ ਪੂਰਾ ਜ਼ੋਰ ਲਾ ਰਹੀ ਆ। ਨਾਗਵਲ ਜਿਹੜਾ ਆ ਦਿਨੋਂ ਦਿਨ ਕੱਸਿਆ ਜਾ ਰਿਹਾ ਆ। ਹੁਣ ਯੂਨੀਵਰਸਿਟੀ ਦੀ ਸੈਨੇਟ ਜਿਹੜੀ ਆ ਉਹ ਕੇਂਦਰ ਨੇ ਆਪਣੇ ਕਬਜ਼ੇ ਵਿੱਚ ਲੈ ਲਈ ਆ। ਇਹ ਜਿਹੜਾ ਜ਼ੋਰ ਆ ਉਹ ਚੱਲਦਾ ਰਹਿੰਦਾ ਆ। ਪਹਿਲਾਂ ਚੰਡੀਗੜ੍ਹ ਜਿਹੜਾ ਆ ਉਹ Punjab ਦੇ ਪਿੰਡਾਂ ਦੇ ਉੱਤੇ ਵਸਾਇਆ ਢਾਹ ਕੇ, ਉਸ ਤੋਂ ਬਾਅਦ ਹੁਣ ਚੰਡੀਗੜ੍ਹ 'ਤੇ ਪੂਰਨ ਰੂਪ 'ਚ ਕਬਜ਼ਾ ਕੀਤਾ ਜਾ ਚੁੱਕਾ ਆ। Punjabi ਉੱਥੇ ਘੱਟ ਗਿਣਤੀ 'ਚ ਰਹਿ ਗਏ ਆ, Punjabi ਜ਼ੁਬਾਨ ਉੱਥੇ ਆਲਮੋਸਟ ਖਤਮ ਆ। ਤੇ ਹੁਣ ਗਾਹਾਂ ਜਿਹੜੀ Punjab ਦੀ ਇੱਕ ਯਾਦਗਾਰ ਆ Punjab ਯੂਨੀਵਰਸਿਟੀ, ਉਹਨੂੰ ਵੀ ਆਪਣੇ ਕਬਜ਼ੇ ਵਿੱਚ ਕਰਨ ਦੀਆਂ ਕੋਸ਼ਿਸ਼ਾਂ ਵੱਡੀ ਪੱਧਰ 'ਤੇ ਕੀਤੀਆਂ ਜਾ ਰਹੀਆਂ ਆ। Punjab ਯੂਨੀਵਰਸਿਟੀ ਚੰਡੀਗੜ੍ਹ ਇੱਕ ਇਤਿਹਾਸਕ ਬ੍ਰੈਂਡ ਆ, Punjab ਦਾ ਦਿਲ ਆ। ਜੇਕਰ ਇਹਦੀ ਜ਼ਮੀਨ ਜਾਇਦਾਦ ਦੀ ਹੀ ਗੱਲ ਕਰੀਏ ਤਾਂ ਇਹਦੀ ਕੀਮਤ ਖਰਬਾਂ ਰੁਪਇਆਂ ਦੇ ਵਿੱਚ ਹੈ ਜੀ। ਸੀਨੀਅਰ ਪੱਤਰਕਾਰ ਸਰਦਾਰ ਸੁਖਦੇਵ ਸਿੰਘ ਨੇ ਇਸ ਦੇ ਬਾਰੇ ਬੜੀ ਹੀ ਇੱਕ ਵੱਡੀ ਪੋਸਟ ਲਿਖ ਕੇ ਦੱਸਿਆ ਕਿ ਇਹ ਯੂਨੀਵਰਸਿਟੀ ਹੋਂਦ ਵਿੱਚ ਕਿਵੇਂ ਆਈ ਸੀ। ਇਹ ਕਿਸੇ ਸਰਕਾਰ ਨੇ ਨਹੀਂ ਸੀ ਬਣਾਈ, ਇਹ ਲੋਕਲ ਪੰਜਾਬੀਆਂ ਨੇ ਆਪ ਪੈਸੇ ਇਕੱਠੇ ਕਰਕੇ ਕਿਸ ਤਰੀਕੇ ਦੇ ਨਾਲ ਬਣਾਈ ਆ। ਸੋ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਜਿਹੜਾ ਆ ਉਹ ਅੰਗਰੇਜ਼ਾਂ ਵੱਲੋਂ ਖੋਹ ਲਿਆ ਗਿਆ 1849 ਦੇ ਵਿੱਚ। ਈਸਟ ਇੰਡੀਆ ਕੰਪਨੀ ਜਿਹੜੀ ਆ ਉਹਦਾ ਕਬਜ਼ਾ ਹੋ ਗਿਆ। ਸੋ ਉਹਨਾਂ ਨੇ ਪੰਜਾਬੀਆਂ ਦਾ ਸਥਾਨਕ ਵਿੱਦਿਅਕ ਢਾਂਚਾ ਖਤਮ ਕਰਨ ਦੇ ਮਨਸ਼ੇ ਨਾਲ ਅਤੇ ਅੰਗਰੇਜ਼ੀ ਰਾਜ ਨੂੰ ਗਾਹਾਂ ਵਧਾਉਣ ਦੇ ਮਨਸ਼ੇ ਨਾਲ Punjab ਦੇ ਵਿੱਚ ਵਿੱਦਿਅਕ ਪ੍ਰਬੰਧ ਜਿਹੜਾ ਉਹ ਬਦਲਿਆ ਤੇ 1856 ਦੇ ਵਿੱਚ ਵਿੱਦਿਆ ਵਿਭਾਗ ਯਾਨੀ ਕਿ ਵਿੱਦਿਆ ਮਹਿਕਮਾ ਜਿਹੜਾ ਉਹਦੀ ਸ਼ੁਰੂਆਤ ਕੀਤੀ ਗਈ। Punjab ਦੇ ਵਿੱਚ ਵਿੱਦਿਆ ਦਾ ਪਸਾਰ ਲੋਕ ਵੀ ਚਾਹੁੰਦੇ ਸੀ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਵੀ ਇਹ ਬੜਾ ਹੋਇਆ। ਸੋ Punjab ਸਟੇਟ ਦੇ ਲੋਕਾਂ ਨੇ ਵੱਡੀ ਭੂਮਿਕਾ ਨਿਭਾਈ। ਜਿਹੜੇ ਜ਼ਿਮੀਂਦਾਰ ਮਾਲੀਆ ਦਿੰਦੇ ਆ ਉਹਨਾਂ ਤੋਂ 1% ਦੀ ਸੈਸ ਹੋਰ ਵਧਾਇਆ ਗਿਆ ਤੇ ਇਸ ਪੈਸੇ ਦੇ ਨਾਲ ਫਿਰ ਅੰਗਰੇਜ਼ਾਂ ਨੇ Punjab ਦੇ 456 ਪਿੰਡਾਂ 'ਚ ਸਕੂਲ ਖੋਲ੍ਹੇ। ਅਕਤੂਬਰ 1860 ਵਿੱਚ ਲਾਹੌਰ ਦੇ ਵਿੱਚ ਪਹਿਲਾ ਮੈਡੀਕਲ ਕਾਲਜ ਸਥਾਪਿਤ ਕੀਤਾ ਗਿਆ। ਅਪ੍ਰੈਲ 1861 ਦੇ ਵਿੱਚ ਲਾਹੌਰ ਦੇ ਵਿੱਚ ਇੱਕ ਉੱਚ ਚੋਟੀ ਦਾ ਸਕੂਲ ਖੋਲ੍ਹਣ ਦਾ ਫੈਸਲਾ ਹੋਇਆ, ਜਿਹਦੇ ਬਾਰੇ ਇਹ ਕਿਹਾ ਗਿਆ ਕਿ ਗਾਹਾਂ ਚੱਲ ਕੇ ਉਹਨੂੰ ਕਾਲਜ ਬਣਾਇਆ ਜਾਊਗਾ। ਉਦੋਂ Punjab ਦੇ 10ਵੀਂ ਪਾਸ ਕਰਨ ਵਾਲੇ ਤੇ 12ਵੀਂ ਸ਼੍ਰੇਣੀ ਦੇ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਇਮਤਿਹਾਨ ਦੇਣ ਵਾਸਤੇ ਕਲਕੱਤੇ ਜਾਣਾ ਪੈਂਦਾ ਸੀ, ਕਿਉਂਕਿ Punjab ਦੇ ਵਿੱਚ ਕੋਈ ਯੂਨੀਵਰਸਿਟੀ ਨਹੀਂ ਸੀ। 1865 ਦੇ ਵਿੱਚ ਅੰਜੁਮਨ Punjab ਨਾਂ ਦੇ ਇੱਕ ਸਾਹਿਤਕ ਸੰਗਠਨ ਨੇ Punjab ਲਈ ਆਪਣੀ ਯੂਨੀਵਰਸਿਟੀ ਬਣਾਉਣ ਦੀ ਮੰਗ ਚੁੱਕੀ। Punjab ਦੇ ਲੋਕ ਜਿਹੜੇ ਆ ਉਹਦੇ ਨਾਲ ਸਹਿਮਤ ਹੋਏ ਕਿ ਵਿਦਿਆਰਥੀਆਂ ਲਈ ਕਲਕੱਤੇ ਜਾਣਾ ਬੜਾ ਵੱਡਾ ਝੰਜਟ ਆ, ਸਾਨੂੰ ਆਪਣੀ ਲੋਕਲ ਯੂਨੀਵਰਸਿਟੀ ਚਾਹੀਦੀ ਆ। ਸੋ ਇਸ ਤਹਿਰੀਕ ਨੂੰ, ਇਸ ਲਹਿਰ ਨੂੰ ਗਾਹਾਂ ਜਾ ਕੇ ਫਿਰ ਸਰਦਾਰ ਦਿਆਲ ਸਿੰਘ ਮਜੀਠੀਆ ਉਹਨਾਂ ਨੇ ਸਾਥ ਦਿੱਤਾ, ਆਪਣਾ ਯੋਗਦਾਨ ਪਾਇਆ ਤੇ ਉਹਨਾਂ ਨੇ 1881 ਦੇ ਵਿੱਚ ਟ੍ਰਿਬਿਊਨ ਟਰਸਟ ਦੀ ਸਥਾਪਨਾ ਕੀਤੀ, ਜਿਹੜੇ ਕਿ ਇਸ ਵੇਲੇ Punjabi ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ, ਦੈਨਿਕ ਟ੍ਰਿਬਿਊਨ ਛਾਪਦੇ ਆ। ਇਹ ਸਿੱਖਾਂ ਦਾ ਸ਼ੁਰੂ ਕੀਤਾ ਹੋਇਆ ਅਦਾਰਾ ਆ, ਸਿੱਖ ਪੈਸੇ ਦੇ ਨਾਲ ਸ਼ੁਰੂ ਕੀਤਾ ਅਦਾਰਾ ਆ। ਉਹਦਾ ਵੀ ਨਿਸ਼ਾਨਾ ਮੁੱਖ ਤੌਰ ਦੇ ਉੱਤੇ ਇਹੀ ਸੀਗਾ ਕਿ ਗਾਹਾਂ ਜਾ ਕੇ ਆਪਾਂ ਯੂਨੀਵਰਸਿਟੀ ਜਿਹੜੀ ਲਹਿਰ ਆ ਉਹਨੂੰ ਤਕੜਾ ਕਰਨਾ ਆ।
ਸੋ ਉਹਨੀ ਦਿਨੀਂ ਇੱਕ ਵਿਵਾਦ ਇਹ ਵੀ ਚੱਲਿਆ ਕਿ ਲਾਹੌਰ ਦੇ ਵਿੱਚ ਯੂਨੀਵਰਸਿਟੀ ਬਣਾਈ ਜਾਵੇ ਜਾਂ ਦਿੱਲੀ ਦੇ ਵਿੱਚ ਬਣਾਈ ਜਾਵੇ। ਜਿਹੜੀ ਪੂਰਬੀਆ ਲਾਬੀ ਆ, ਉਹ ਇਹ ਯੂਨੀਵਰਸਿਟੀ ਦਿੱਲੀ ਵਿੱਚ ਬਣਾਉਣਾ ਚਾਹੁੰਦੀ ਸੀਗੀ, ਪਰ Punjab ਦੇ ਲੋਕ ਇਹ ਯੂਨੀਵਰਸਿਟੀ ਲਾਹੌਰ ਦੇ ਵਿੱਚ ਬਣਾਉਣਾ ਚਾਹੁੰਦੇ ਸਨ, Punjab ਦੇ ਵਿੱਚ ਬਣਾਉਣਾ ਚਾਹੁੰਦੇ ਸੀ। ਸੋ ਅੰਗਰੇਜ਼ਾਂ ਨੇ ਫਿਰ ਦਿੱਲੀ ਵਾਲਾ ਸੁਝਾਅ ਰੱਦ ਕਰ ਦਿੱਤਾ ਤੇ ਫੈਸਲਾ ਕੀਤਾ ਕਿ ਯੂਨੀਵਰਸਿਟੀ ਹੌਲੀ ਹੌਲੀ ਅੱਗੇ Punjab ਦੇ ਵਿੱਚ ਬਣਾਈ ਜਾਵੇ। ਸੋ 1865 ਦੇ ਵਿੱਚ ਲਾਹੌਰ ਵਾਲੇ ਕਾਲਜ ਦਾ ਨਾਂ ਯੂਨੀਵਰਸਿਟੀ ਕਾਲਜ ਰੱਖਿਆ ਗਿਆ ਅਤੇ ਇਹਨੂੰ ਫਿਰ 21,000 ਰੁਪਏ ਦੀ ਗ੍ਰਾਂਟ ਅੰਗਰੇਜ਼ ਸਰਕਾਰ ਵੱਲੋਂ ਦਿੱਤੀ ਗਈ। ਪਰ ਯੂਨੀਵਰਸਿਟੀ ਦੇ ਸਮਰਥਕਾਂ ਨੇ ਕੋਲੋਂ 1 ਲੱਖ ਰੁਪਇਆ ਇਕੱਠਾ ਕੀਤਾ ਤੇ ਇਹ ਯੂਨੀਵਰਸਿਟੀ ਕਾਲਜ ਜਿਹੜਾ ਚਲਾਉਂਦੇ ਰਹੇ। ਸੋ Punjab ਯੂਨੀਵਰਸਿਟੀ ਨੂੰ ਅਫੀਸ਼ੀਅਲੀ ਤੌਰ ਦੇ ਉੱਤੇ ਯੂਨੀਵਰਸਿਟੀ ਬਣਾਉਣ ਵਾਸਤੇ ਲੈਜਿਸਲੇਟਿਵ ਕੌਂਸਲ ਨੇ ਅਕਤੂਬਰ 1882 ਦੇ ਵਿੱਚ ਮਤਾ ਪਾਸ ਕੀਤਾ ਤੇ ਇਹਦਾ ਗਜ਼ਟ ਨੋਟੀਫਿਕੇਸ਼ਨ 14 ਅਕਤੂਬਰ 1882 ਨੂੰ ਛਪਿਆ ਤੇ ਪਹਿਲਾ ਵੀਸੀ ਜਿਹੜਾ ਵਾਈਸ ਚਾਂਸਲਰ ਯੂਨੀਵਰਸਿਟੀ ਦਾ ਬੇਡਨ ਪਾਵਲ ਨੂੰ ਲਾਇਆ ਗਿਆ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਅੰਗਰੇਜ਼ੀ ਭਾਰਤ ਦੇ ਵਿੱਚ ਤਿੰਨ ਯੂਨੀਵਰਸਿਟੀਆਂ ਪ੍ਰਮੁੱਖ ਤੌਰ ਦੇ ਉੱਤੇ ਚੱਲ ਰਹੀਆਂ ਸੀਗੀਆਂ, ਕਲਕੱਤੇ, ਬੰਬੇ ਅਤੇ ਮਦਰਾਸ। ਉਹਨਾਂ ਦੇ ਮੁਕਾਬਲੇ ਇਹ Punjab ਦੀ ਯੂਨੀਵਰਸਿਟੀ ਇਸ ਗੱਲੋਂ ਭਿੰਨ ਸੀਗੀ ਕਿ ਸਰਕਾਰੀ ਪਹਿਲਕਦਮੀ ਨਾਲ ਨਹੀਂ, ਲੋਕ ਸੰਘਰਸ਼ ਨਾਲ ਬਣ ਰਹੀ ਸੀਗੀ। ਲੋਕਾਂ ਨੇ ਪੈਸੇ ਵੀ ਆਪਣੇ ਕੋਲੋਂ ਲਾਏ, ਲੋਕਾਂ ਨੇ ਮੰਗ ਵੀ ਜਿਹੜੀ ਚੁੱਕੀ ਆ ਤੇ ਅੰਗਰੇਜ਼ ਨੂੰ ਯੂਨੀਵਰਸਿਟੀ ਬਣਾਉਣ ਵਾਸਤੇ ਮੰਨਣਾ ਪਿਆ। ਸੋ ਯੂਨੀਵਰਸਿਟੀ ਦੇ ਲੰਮੇ ਸਫ਼ਰ ਨੂੰ ਦੱਸੀਏ ਗਾਹਾਂ ਚੱਲ ਕੇ ਤਾਂ ਇਹ ਵੀ ਗੱਲਬਾਤ ਚੱਲਦੀ ਰਹੀ ਉੱਥੇ ਕਿ ਇਹ ਫਿਰ ਯੂਨੀਵਰਸਿਟੀ ਹੋਊਗੀ ਕਿੱਥੇ। ਸੋ ਪਹਿਲਾਂ ਇਹਨੂੰ ਸ਼ਿਮਲੇ ਬਣਾਇਆ ਗਿਆ ਕਿ ਇਹ ਸ਼ਿਮਲੇ ਬਣਾ ਦਿੱਤੀ ਜਾਵੇ, ਤੇ ਉਸ ਤੋਂ ਬਾਅਦ ਕੋਈ ਕਹਿੰਦਾ ਵੀ ਨਹੀਂ, ਆਪਾਂ ਇਹਨੂੰ ਲਾਹੌਰ ਬਣਾਉਂਦੇ ਹਾਂ। ਤੇ ਫਿਰ ਲਾਹੌਰ ਦੇ ਵਿੱਚ ਚੱਲਦੀ ਚੱਲਦੀ 27 ਸਤੰਬਰ 1947 ਨੂੰ ਉਹ ਸਮਾਂ ਆ ਗਿਆ ਜਦੋਂ ਭਾਰਤ ਨੂੰ ਦੋ ਟੋਟਿਆਂ 'ਚ ਵੰਡ ਦਿੱਤਾ ਗਿਆ। ਪੰਜਾਬੀਆਂ ਦਾ ਦੋਵੇਂ ਪਾਸੇ ਉਜਾੜਾ ਹੋਇਆ, 10 ਲੱਖ Punjabi ਮਾਰੇ ਗਏ ਤੇ ਇੱਧਰ ਫਿਰ ਯੂਨੀਵਰਸਿਟੀ ਬਣਾਉਣ ਵਾਸਤੇ ਉੱਦਮ ਸ਼ੁਰੂ ਹੋਏ। 27 ਸਤੰਬਰ 1947 ਨੂੰ ਆਰਡੀਨੈਂਸ ਜਾਰੀ ਕੀਤਾ ਗਿਆ ਤੇ 1 ਅਕਤੂਬਰ 1947 ਵਾਲੇ ਦਿਨ ਉੱਜੜੇ ਹੋਏ Punjab ਦੇ ਵਿੱਚ, ਇੱਧਰਲੇ Punjab ਦੇ ਵਿੱਚ ਯੂਨੀਵਰਸਿਟੀ ਹੋਂਦ ਵਿੱਚ ਆਈ। ਸੋ ਇਹਦਾ ਪਹਿਲਾ ਟਿਕਾਣਾ ਜਿਹੜਾ ਆ ਉਹ ਸ਼ਿਮਲੇ ਫੌਜੀ ਬੈਰਕਾਂ ਦੇ ਵਿੱਚ ਕੀਤਾ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਸਟਿਸ ਤੇਜਾ ਸਿੰਘ ਦੇ ਨਿਵਾਸ ਤੇ ਹੋਈ ਇੱਕ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਇਸ ਯੂਨੀਵਰਸਿਟੀ ਦਾ ਪਹਿਲਾ ਵਾਈਸ ਚਾਂਸਲਰ ਲਾਇਆ ਗਿਆ, ਜੋ ਕਿ 31 ਅਗਸਤ 1949 ਤੱਕ ਇਹ ਸੇਵਾ ਨਿਭਾਉਂਦੇ ਰਹੇ। ਸ਼ਿਮਲੇ ਵਿੱਚ ਥਾਂ ਦੀ ਕਮੀ ਸੀਗੀ, ਫਿਰ ਯੂਨੀਵਰਸਿਟੀ ਦੇ ਬਹੁਤ ਸਾਰੇ ਦਫ਼ਤਰ ਸੋਲਨ ਸ਼ਿਫਟ ਕਰਨੇ ਪਏ। ਉਦੋਂ ਇਹ ਸਾਰਾ ਇੱਕ Punjab ਸੀਗਾ, Punjab ਉਦੋਂ ਵੰਡ ਨਹੀਂ ਸੀ ਹੋਇਆ। ਤੇ ਕਈ ਸਾਲ ਸ਼ਿਮਲੇ ਅਤੇ ਸੋਲਨ ਨਿਵਾਸ ਰੱਖਣ ਤੋਂ ਬਾਅਦ ਇਹਦਾ ਫਿਰ ਨਵਾਂ ਘਰ ਜਿਹੜਾ ਉਹ ਚੰਡੀਗੜ੍ਹ ਬਣਾਇਆ ਗਿਆ। ਤੇ ਹੁਣ ਆਪਾਂ ਦੇਖ ਰਹੇ ਹਾਂ ਵੀ ਜਿਹੜੀ ਚੰਡੀਗੜ੍ਹ ਚੱਲਦੀ ਯੂਨੀਵਰਸਿਟੀ ਆ, ਇਹਦੇ ਵਿੱਚ ਹਰ ਤਰੀਕੇ ਦੇ ਨਾਲ ਭਾਜਪਾ, ਜਨਸੰਘ ਕੋਸ਼ਿਸ਼ਾਂ ਕਰਦੇ ਆ ਕਿ ਸਾਡਾ ਕਬਜ਼ਾ ਹੋਵੇ। ਇਹ ਇੱਕ ਚੱਲਦਾ ਪ੍ਰੋਜੈਕਟ ਆ। ਪਹਿਲਾਂ ਇਹੀ ਕੰਮ ਕਾਂਗਰਸ ਕਰਦੀ ਹੁੰਦੀ ਸੀਗੀ, ਹੁਣ ਇਹ ਕੰਮ ਭਾਜਪਾ ਤੇ ਜਨਸੰਘ ਵਾਲੇ ਕਰਦੇ ਆ। ਮਤਲਬ ਕਿ ਜਿਹੜੀ ਪਿੱਛੇ ਡੀਪ ਸਟੇਟ ਬੈਠੀ ਹੈ ਇੰਡੀਆ ਦੀ, ਉਹ ਪਾਰਟੀ ਮੂਹਰੇ ਚਾਹੇ ਕੋਈ ਵੀ ਆ ਜਾਵੇ, ਉਹਨਾਂ ਦੇ ਰਾਹੀਂ ਇਹ Punjab ਦਾ ਸਾਰਾ ਕੁਝ, ਚਾਹੇ Punjab ਦੇ ਪਾਣੀ ਹੋਣ, Punjab ਦੇ ਕੁਦਰਤੀ ਖਜ਼ਾਨੇ ਹੋਣ, Punjab ਦੀ ਧਰਤੀ ਹੋਵੇ, ਜ਼ਮੀਨਾਂ ਹੋਣ, Punjab ਦੀ ਯੂਨੀਵਰਸਿਟੀ ਹੋਵੇ, Punjab ਦੀ ਰਾਜਧਾਨੀ ਹੋਵੇ, ਸਾਰਾ ਕੁਝ ਖੋਹਣਾ ਆ ਉਹਨਾਂ ਨੇ, ਸਣੇ BBMB Bhakra ਦਾ ਡੈਮ ਕੰਟਰੋਲ ਜਿਹੜਾ ਹੈਗਾ ਆ। ਸੋ ਹੁਣ ਜੇਕਰ Punjab ਯੂਨੀਵਰਸਿਟੀ ਕੇਂਦਰ ਵਾਲੇ ਲੈ ਜਾਂਦੇ ਆ ਤੇ ਇਹਦੇ ਨਾਲ Punjab ਦੇ ਵਿਦਿਆਰਥੀਆਂ ਲਈ ਉੱਥੇ ਦਾਖਲਾ ਲੈਣਾ ਔਖਾ ਹੋ ਜਾਊਗਾ। ਇਹਨਾਂ ਨੇ ਤਰੀਕੇ ਇਹੋ ਜਿਹੇ ਵਰਤਣੇ ਆ। Punjab ਦੇ ਪੁਆਧ ਅਤੇ ਮਾਲਵੇ ਇਲਾਕੇ ਦੇ ਵਿੱਚ ਤਕਰੀਬਨ 200 ਤੋਂ ਵੱਧ ਕਾਲਜ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ ਯੂਨੀਵਰਸਿਟੀ ਦੇ ਨਾਲ, ਉਹਨਾਂ ਦੇ ਵਿੱਚ ਸਿੱਖਿਆ ਦੇ ਭਗਵੇਂ ਕਰਨ ਦਾ ਰਾਹ ਖੁੱਲ੍ਹ ਜਾਣਾ ਆ ਤੇ ਇਸ ਕਰਕੇ ਇਹਨੂੰ ਬਚਾਉਣਾ ਬੜਾ ਜ਼ਰੂਰੀ ਆ। ਚੰਗੀ ਗੱਲ ਹੈ ਕਿ Punjab ਦੇ ਲੋਕਾਂ ਨੂੰ ਇਹ ਗੱਲ ਸਮਝ ਲੱਗੀ ਆ। ਵਿਦਿਆਰਥੀ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਤੇ ਕੁਝ ਰਾਜਸੀ ਆਗੂ ਜਿਹੜੇ ਆ ਉਹ ਖੁੱਲ੍ਹ ਕੇ ਇਹਦਾ ਵਿਰੋਧ ਕਰਨ ਲੱਗੇ ਆ। Punjab ਦੇ ਵਿੱਚ ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਵੱਡੀ ਮੁਹਿੰਮ ਖੜ੍ਹੀ ਕਰਨੀ ਚਾਹੀਦੀ ਆ ਤਾਂ ਕਿ Punjab ਯੂਨੀਵਰਸਿਟੀ ਚੰਡੀਗੜ੍ਹ ਤੋਂ ਕੇਂਦਰ ਦਾ ਗਲਬਾ ਖਤਮ ਕੀਤਾ ਜਾ ਸਕੇ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਤੇ ਹੋਰ ਵਿਚਾਰਾਂ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।